Punjab agriculture university Ludhiana ਵਿਖੇ Agriculture Policy in Punjab ਤੇ ਚਰਚਾ ਹੋਈ। ਆਓ ਦੇਖਦੇ ਹਾਂ ਇੱਕ ਝਲਕ।
ਬੈਠੇ ਆਫੀਸਰ ਸਾਹਿਬਾਨ, ਅੱਜ ਦੀ ਖੇਤੀ ਨੀਤੀ ਤੇ ਜਿਹੜੀ ਚਰਚਾ ਕਰ ਰਹੇ ਹਾਂ ਉਹਦੇ ਆਥਰ ਨੇ, ਬਹੁਤ ਮਾਹਰ ਨੇ। ਸੋ ਤੁਸੀਂ ਸਾਰੇ ਜਿਹੜੇ ਪੰਜਾਬ ਚੋਂ ਦੂਰੋਂ ਦੂਰੋਂ ਚੱਲ ਕੇ ਆਏ ਹੋ, ਸਭ ਤਜਰਬੇਕਾਰ ਨੇ ਔਰ ਮੇਰਾ ਮੈਂ ਆਸ ਕਰਦਾ ਕਿ ਸਾਰਿਆਂ ਨੇ ਜਿੱਥੇ ਸਮੇਂ ਸਿਰ ਇਹਨਾਂ ਕੋਲ ਰਿਪਰੈਜ਼ੈਂਟੇਸ਼ਨਾਂ ਪਹੁੰਚਾਈਆਂ ਤਾਂ ਉਹਨਾਂ ਨੇ ਜ਼ਰੂਰ ਆਪਣੀ ਖੇਤੀ ਦੀ ਜਿਹੜੀ ਨੀਤੀ ਹੈ ਜ਼ਰੂਰ ਪੜ੍ਹੀ ਹੋਏਗੀ। ਸੋ ਮੈਂ ਉਹਦੀ ਡਿਟੇਲ 'ਚ ਨਹੀਂ ਜਾਊਂਗਾ। ਇੰਜੀਨੀਅਰ ਹੋਣ ਕਰਕੇ ਮੇਰਾ ਇਹ ਮੰਨਣਾ ਹੈ ਕਿ ਜੇ ਤੁਹਾਨੂੰ ਕਿਸੇ ਸਿਸਟਮ ਦੀਆਂ ਕੋਈ ਸਮੱਸਿਆਵਾਂ ਦੇਖ ਕੇ ਲਗਾਤਾਰ ਇੰਪਰੂਵ ਨਹੀਂ ਕਰੋਗੇ ਤਾਂ ਮੇਰਾ ਖਿਆਲ ਹੈ ਇੰਜੀਨੀਅਰਿੰਗ ਦਾ ਫਿਰ ਮਾਅਨੇ ਨਹੀਂ ਰਹਿ ਜਾਂਦੇ। ਰਿਸਰਚ, ਪ੍ਰੋਬਲਮਸ ਤੇ ਪ੍ਰੋਬਲਮਸ ਦੇ ਅੱਗੇ ਹੱਲ, ਇਹ ਲਗਾਤਾਰ ਇੱਕ ਨਿਰੰਤਰ ਪ੍ਰਕਿਰਿਆ ਚੱਲਦੀ ਰਹਿਣੀ ਚਾਹੀਦੀ ਹੈ। ਔਰ ਗੁੱਸਾ ਮੇਰਾ ਖਿਆਲ ਇਸ ਕਰਕੇ ਨਹੀਂ ਕਰਨਾ ਚਾਹੀਦਾ ਕਿ ਜਦੋਂ ਅਸੀਂ ਸ਼ੁਰੂ ਸ਼ੁਰੂ 'ਚ ਗੱਡੇ ਬਣਾਏ ਸੀ ਤੇ ਜੇ ਅੱਜ ਆਪਾਂ ਕਹੀ ਜਾਈਏ ਕਿ ਉਸ ਤੋਂ ਅੱਗੇ ਕੋਈ ਪ੍ਰਗਤੀ ਹੋਈ ਹੈ ਤਾਂ ਉਹ ਤਾਂ ਹੀ ਹੋਈ ਹੈ ਕਿ ਅਸੀਂ ਨੁਕਸ ਕੱਢੇ, ਹੋਰ ਸੁਧਾਰਿਆ, ਹੋਰ ਸੁਧਾਰਿਆ, ਹੋਰ ਸੁਧਾਰਿਆ। ਸੋ ਲਗਾਤਾਰ ਇੱਕ ਸਿਸਟਮ ਸੁਧਰਨ ਦੀ ਗੱਲ ਹੈ। ਸੋ ਮੈਂ ਆਪਣੀ ਗੱਲ ਤੇ ਆਵਾਂ ਕਿ ਮੈਨੂੰ ਵੀ ਮੌਕਾ ਮਿਲਿਆ, ਧੰਨਵਾਦ, ਸਾਡੇ ਆਫੀਸਰ ਸਾਹਿਬਾਨ ਪਹਿਚਾਣਦੇ ਨੇ ਔਰ ਬਹੁਤ ਸੋਹਣੀ ਅਸੀਂ ਇਹਨਾਂ ਕੋਲ ਚਾਹ ਪੀ ਕੇ ਆਉਂਦੇ ਰਹੇ ਹਾਂ। ਇੱਦਾਂ ਦਾ ਹੀ ਬਹੁਤ ਸੋਹਣੇ ਹਾਲ ਹੈ ਇਹਨਾਂ ਕੋਲ, ਬਹੁਤ ਸੋਹਣੇ ਕੰਪਿਊਟਰ, ਬਹੁਤ ਸੋਹਣੀ ਲੈਂਗੁਏਜ, ਬੜਾ ਅੱਛਾ ਬਿਹੇਵ, ਸਾਨੂੰ ਸਾਰਾ ਕੁਝ ਮਿਲਿਆ। ਪਰ ਮਾਫ ਕਰਨਾ, ਮੈਂ ਫਿਰ ਵੀ ਇਹੀ ਗੱਲ ਕਹੂੰਗਾ ਕਿ ਸਰ ਕੁਝ ਕਮੀਆਂ ਰਹਿ ਗਈਆਂ ਜਿਹੜੀਆਂ ਕਿ ਸਾਨੂੰ ਅਜੇ ਜੇ ਮੌਕਾ ਹੋਵੇ ਤਾਂ ਠੀਕ ਕਰ ਲੈਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਮੈਂ ਨਰੇਗਾ ਦੇ ਵਿੱਚ ਦੋ ਸਾਲ ਕੰਮ ਕੀਤਾ। ਨਰੇਗਾ ਦੇ ਵਿੱਚ ਜਦੋਂ ਸਟੇਟ ਦੇ ਲੈਵਲ ਤੇ ਮੈਂ ਦੇਖ ਰਿਹਾ ਸੀ ਤਾਂ ਮੈਨੂੰ ਇੱਕ ਮੁਸ਼ਕਲ ਸਮਝ ਆਈ। ਉਹ ਮੁਸ਼ਕਲ ਮੈਂ ਕਮਿਸ਼ਨ ਨਾਲ ਸਾਂਝੀ ਕੀਤੀ ਸੀ, ਫਾਰਮਰ ਕਮਿਸ਼ਨ ਕੋਲ। ਸਾਡੇ ਕੋਲ ਟੈਲੈਂਟ ਦੀ ਕੋਈ ਕਮੀ ਨਹੀਂ ਹੈ, ਸਾਡੇ ਕੋਲ ਕੰਟੈਂਟਸ ਦੀ ਕੋਈ ਕਮੀ ਨਹੀਂ ਹੈ, ਪੜ੍ਹੇ ਲਿਖੇ ਲੋਕਾਂ ਦੀ ਕੋਈ ਕਮੀ ਨਹੀਂ ਹੈ, ਆਲਮ ਫਾਜ਼ਲ ਲੋਕ ਸਾਡੇ ਕੋਲ ਬਹੁਤ ਨੇ, ਸਹੂਲਤਾਂ ਦੀ ਵੀ ਇਹਨਾਂ ਨੂੰ ਕੋਈ ਕਮੀ ਨਹੀਂ ਹੈ। ਅਸੀਂ ਵੈਲ ਟੂ do state ਹਾਂ, ਘੱਟੋ ਘੱਟ ਸਾਡੇ ਆਫੀਸਰਸ ਇਸ ਗੱਲੋਂ ਕਦੇ ਨਹੀਂ ਬੈਠਦੇ ਕਿ ਉਹਨਾਂ ਨੂੰ ਕੋਈ ਸਹੂਲਤ ਨਾ ਮਿਲੀ ਹੋਵੇ। ਪਰ ਜਦੋਂ ਮੈਂ ਦੇਖਦਾ ਕਿ ਸਾਡੇ ਸਾਰੇ ਆਫੀਸਰ ਸਾਹਿਬਾਨ ਇੰਨੇ ਅੱਛੇ ਮਹਿਕਮੇ ਹੋਣ ਦੇ ਬਾਵਜੂਦ, ਇੰਨੀ ਅੱਛੀ ਸਿਲੈਕਸ਼ਨ ਹੋਣ ਦੇ ਬਾਵਜੂਦ ਜੇ ਸਾਡਾ ਅੱਜ ਪੰਜਾਬ ਦਾ ਕਿਸਾਨ ਖੁਦਕਸ਼ੀਆਂ ਕਰ ਰਿਹਾ ਤਾਂ ਸਾਨੂੰ ਕੁਝ ਨਾ ਕੁਝ ਤਾਂ ਓਨ ਕਰਨਾ ਚਾਹੀਦਾ ਕਿ ਸਾਡੇ 'ਚ ਕੋਈ ਕਮੀ ਹੈ। ਸੋ ਕਮੀ ਦੇ ਉੱਤੇ ਮੈਂ ਸਿਰਫ ਆਪਣੇ ਇਕੱਲੇ ਨਰੇਗਾ ਦੀ ਗੱਲ ਕਰਾਂ ਕਿ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਅਰਜ਼ੀ ਦੇ ਕੇ ਗਿਆ ਸੀ, ਉਹਦੇ 'ਚ ਇੱਕ ਪਹਿਲੀ ਲਾਈਨ ਜ਼ਰੂਰ ਥੋੜ੍ਹੀ ਜਿਹੀ ਕੌੜੀ ਸੀ, ਮੈਨੂੰ ਬਾਅਦ 'ਚ ਮਹਿਸੂਸ ਹੋਈ, ਮੈਂ ਅਗਲੀ ਵਾਰੀ ਉਹ ਕੱਟ ਦਿੱਤੀ। ਮੈਂ ਇਹ ਕਿਹਾ ਸੀ ਕਿ ਪੰਜਾਬ ਸਰਕਾਰ ਕੋਲ ਮੈਨੂੰ ਸ਼ੱਕ ਹੈ ਕਿ ਉਹ ਫੰਡ ਨਹੀਂ ਹੈਗੇ, ਫਾਈਨਾਂਸ ਨਹੀਂ ਹੋ ਸਕੇਗਾ। ਬਹੁਤ ਅੱਛੇ ਅੱਛੇ ਸੁਪਨੇ ਸਜੋ ਲਓ ਤੇ ਪਰ ਜੇ ਫੰਡ ਕੋਲੋਂ ਲਾਗੂ ਨਾ ਹੋਏ ਤਾਂ ਉਹਦਾ ਫਾਇਦਾ ਨਹੀਂ ਹੋਣ ਵਾਲਾ। ਸੋ ਆਪਾਂ ਦੋ ਤਹਿਆਂ ਤੇ ਕੰਮ ਕਰੀਏ। ਪਹਿਲੀ ਅਪਰੋਚ ਇਹ ਹੋਵੇ ਕਿ ਜਿਹੜੀਆਂ ਆਲਰੇਡੀ ਸਕੀਮਾਂ ਹੈਗੀਆਂ ਨੇ ਉਹ ਲਾਗੂ ਕਿਉਂ ਨਹੀਂ ਹੋ ਰਹੀਆਂ।
ਤੇ ਜਿਹੜੀ ਅਸੀਂ ਨਵੀਂ ਨੀਤੀ ਬਣਾਵਾਂਗੇ, ਇਹਦੇ ਚੋਂ ਕੁਝ ਸਕੀਮਾਂ, ਕੁਝ ਡਰਾਫਟ ਪਾਲਿਸੀਜ਼ ਬਣਨਗੀਆਂ। ਡਰਾਫਟ ਜਦੋਂ ਨੋਟੀਫਾਈ ਹੋਏਗਾ, ਕੈਬਨਿਟ ਪਾਸ ਕਰੇਗੀ, ਉਹਦੇ ਤੇ ਕੁਝ ਖਰਚੇ ਆਉਣੇ ਆ ਔਰ ਉਹੀ ਗੱਲ ਹੋ ਜਾਣੀ ਹੈ ਕਿ ਨਹਿਰੀ ਮਹਿਕਮਾ ਤਾਂ ਹੈ, ਤਨਖਾਹਾਂ ਮਸੀਂ ਮਿਲਦੀਆਂ ਨੇ, ਮੇਨਟੇਨ ਕਰਨ ਜੋਗੇ ਪੈਸੇ ਹੈ ਨਹੀਂ, ਤਾਂ ਉਹਦਾ ਫਾਇਦਾ ਨਹੀਂ ਹੋਣਾ। ਉਹ ਫਿਰ ਜਿਹੜੀ ਐਫੀਸ਼ੀਐਂਸੀ ਆਪਾਂ ਨੂੰ ਪਤਾ ਹੀ ਹੈ ਕਿੰਨੀ ਕੁ ਹੋ ਰਹੀ ਹੈ। ਸੋ ਇਹ ਦੋ ਲੇਅਰਸ ਤੇ ਕੰਮ ਕੀਤਾ ਜਾਵੇ ਕਿ ਇੱਕ ਤਾਂ ਅਫਸਰਾਂ ਨੂੰ ਜਵਾਬਦੇਹ ਬਣਾਇਆ ਜਾਵੇ ਕਿ ਜਿਹੜੀਆਂ ਪਹਿਲੀਆਂ ਸਕੀਮਾਂ ਨੇ ਉਹ ਕਿਉਂ ਨਹੀਂ ਲਾਗੂ ਕਰਦੇ। ਮੈਂ ਜਦੋਂ ਮੈਨੂੰ ਬੜਾ ਉਤਸ਼ਾਹ ਵੀ ਮਿਲਿਆ ਇਸ ਗੱਲ ਦੇ ਉੱਤੇ, ਔਰ ਜਦੋਂ ਮੈਨੂੰ ਦੂਜੀ ਵਾਰ ਕਿਹਾ ਗਿਆ, ਮੈਂ ਚਾਰ ਪੰਜ ਉੱਥੇ ਮਹਿਕਮੇ ਦੇ ਗਿਆ, ਉੱਥੇ ਜਾ ਕੇ ਸਾਰੇ ਖੇਤੀ ਨਾਲ ਸੰਬੰਧਿਤ ਸੀ, ਮੱਛੀ ਪਾਲਣ ਵਾਲੇ ਵੀ ਆਏ, ਸੋਇਲ ਕੰਜ਼ਰਵੇਸ਼ਨ ਵੀ ਆਏ, ਐਗਰੀਕਲਚਰ ਆਇਆ, ਆਪਣਾ ਇਰੀਗੇਸ਼ਨ ਡਿਪਾਰਟਮੈਂਟ ਆਇਆ। ਸੋ ਮੈਂ ਉੱਥੇ ਜਾਂਦਾ ਸੀ ਔਰ ਮੈਂ ਹਰ ਵਾਰੀ ਇਹ ਕਹਿੰਦਾ ਸੀ ਕਿ ਭਾਈ ਆ ਜਿਹੜੇ ਕੰਮ ਤੁਸੀਂ ਕਹਿ ਰਹੇ ਹੋ ਜਾਂ ਖੇਤੀ ਨਾਲ ਜਿਹੜੇ ਕੰਮ ਕਰਨ ਵਾਲੇ ਨੇ, ਇਹ ਤਾਂ ਆਲਰੇਡੀ ਸਕੀਮਾਂ 'ਚ ਹੋ ਸਕਦੇ ਨੇ, ਔਰ ਨਰੇਗਾ ਇੱਕ ਇਹੋ ਜਿਹੀ ਸਕੀਮ ਹੈ ਜਿਹਦੇ 'ਚ ਨੱਬੇ ਰੁਪਈਏ ਤਾਂ ਕੇਂਦਰ ਸਰਕਾਰ ਦੇ ਨੇ, ਤੁਸੀਂ ਸਿਰਫ ਦਸ ਹੀ ਲਾਉਣੇ, ਔਰ ਜੇ ਦਸ ਲਾਉਣੇ ਹੋ ਤਾਂ ਤੁਹਾਨੂੰ ਅਠਾਰਾਂ ਵਾਪਸ ਆਉਂਦੇ ਆ। ਇਹ ਵੀ ਮੈਂ ਬੜੀ ਡਿਟੇਲ ਸਮਝਾਈ। ਸੋ ਉਹਦੇ 'ਚ ਜਿਹੜੀ ਮੈਂ ਆਪਣੀ ਡਿਟੇਲ ਦਿੱਤੀ ਸੀ, ਉਹਦੇ 'ਚ ਮੋਟੇ ਤੌਰ ਦੇ ਉੱਤੇ ਮੈਂ ਸਭ ਤੋਂ ਪਹਿਲਾਂ ਤਾਂ ਕਮਿਸ਼ਨ ਨੂੰ ਇਸ ਗੱਲ ਤੇ ਅਪਰਾਈਜ਼ ਕਰਾਇਆ ਕਿ ਜਿਹੜੇ ਨਰੇਗਾ, ਨਰੇਗਾ ਹੈ ਕੀ ਹੈ? ਨਰੇਗਾ ਬੇਸਿਕਲੀ ਮਜ਼ਦੂਰ ਨੂੰ ਰੁਜ਼ਗਾਰ ਦੇਣਾ ਤੇ ਮਜ਼ਦੂਰ ਨੂੰ ਸੌ ਦਿਨ ਦਾ ਰੁਜ਼ਗਾਰ ਦੇਣਾ, ਸਾਡੀ ਕਮਿਟਮੈਂਟ ਹੈ, ਗਰੰਟਡ ਹੈ, ਇਹ ਐਕਟ ਹੈ, ਤੇ ਦੇਣਾ ਉਹਨੂੰ ਅਨਸਕਿਲਡ ਲੇਬਰ ਦੇ ਤੌਰ ਤੇ, ਔਰ ਉਹਦੇ ਤੋਂ ਕੰਮ ਕੀ ਕਰਾਉਣਾ ਜਿਹੜਾ ਸਸਟੇਨੇਬਲ ਹੋਵੇ ਤੇ ਵਿਜ਼ੀਬਲ ਹੋਵੇ। ਆ ਸਿਰਫ ਪੰਜ ਗੱਲਾਂ ਨੇ। ਕਾਰਡ ਕਿਹਦਾ ਬਣਨਾ? ਮੈਂ ਰਿਟਾਇਰਡ ਹਾਂ, ਮੈਂ ਚਾਹਾਂ ਮੈਂ ਨਰੇਗਾ ਦਾ ਕਾਰਡ ਬਣਾਉਣਾ, ਮੇਰਾ ਵੀ ਬਣ ਸਕਦਾ, ਵੀਸੀ ਸਾਹਿਬ ਦਾ ਵੀ ਬਣ ਸਕਦਾ, anybody, any of us can get it. ਪਿੰਡ 'ਚ ਰਹਿੰਦਾ ਹੋਵੇ ਤੇ ਪਿੰਡ 'ਚ ਰਹਿੰਦੇ ਹੋਏ ਵੋਟਰ ਲਿਸਟ ਦਾ ਹਿੱਸਾ ਹੋਵੇ ਤੇ ਅਨਸਕਿਲਡ ਕੰਮ ਕਰਨ ਦੀ ਇੱਕ ਲਾਈਨ ਕਮਿਟਮੈਂਟ ਦੇਵੇ ਕਿ ਮੈਂ ਅਨਸਕਿਲਡ ਕੰਮ ਕਰੂੰਗਾ। ਸੋ ਉਹਦੇ ਤੋਂ ਹੁਣ ਕਰਾਉਣਾ ਕੀ ਹੈ? ਉਹਦੇ ਤੋਂ ਜਿਹੜੇ ਕਰਾਉਣ ਵਾਲੇ ਕੰਮ ਆ, ਉਹ ਕਹਿੰਦੇ ਆ ਜਿਹੜਾ ਨਰੇਗਾ ਦਾ ਟੋਟਲ ਬਜਟ ਹੈ ਸੱਤਰ ਪਰਸੈਂਟ ਨੈਚੁਰਲ ਰਿਸੋਰਸਿਸ ਮੈਨੇਜਮੈਂਟ ਤੇ ਵਰਤਿਆ ਜਾਊਗਾ। ਨੈਚੁਰਲ ਰਿਸੋਰਸਿਸ ਦੇ ਕੰਮ ਵੀ ਮੈਂ ਕਮਿਸ਼ਨ ਨੂੰ ਦੱਸੇ। ਮੈਂ ਕਿਹਾ ਜੀ ਲਾਈਵ ਸਟਾਕ ਦੇ ਬਾਰਾਂ ਕੰਮ ਨੇ, ਪਸ਼ੂ ਪਾਲਣ ਨਾਲ ਸੰਬੰਧਿਤ, ਸੋਇਲ ਹੈਲਥ ਨਾਲ ਸੰਬੰਧਿਤ ਸੱਤ ਕੰਮ ਨੇ, ਜਿਹੜੀ ਟਰਾਂਸਪੋਰਟੇਸ਼ਨ ਆਲ ਵੈਦਰ ਰੋਡ ਕਨੈਕਟੀਵਿਟੀ ਇਹਦੇ ਸੱਤ ਕੰਮ ਨੇ, ਤੁਹਾਨੂੰ ਫਿਸ਼ ਯਾਰਡ ਚਾਹੀਦਾ ਉਹਦੇ ਲਈ ਤਿੰਨ ਕੰਮ ਨੇ, ਫੂਡ ਗ੍ਰੇਨ ਜਿਹੜਾ ਅਸੀਂ ਕਹਿੰਦੇ ਸੀ ਦਿੱਲੀ ਵਾਲਿਆਂ ਨੂੰ ਕਿ ਅਸੀਂ ਕਿਸੇ ਨੂੰ ਭੰਡਾਰ ਨਹੀਂ ਕਰਨ ਦੇਣਾ, ਅਸੀਂ ਖੁਦ ਕਰਾਂਗੇ, ਉਹਦੇ ਵੀ ਛੇ ਕੰਮ ਨੇ। ਔਰ ਇਹ ਟੋਟਲ ਕੰਮ ਜਿਹੜੇ ਪੈਂਤੀ ਆ ਜਿਨ੍ਹਾਂ ਨੂੰ ਐਨ ਆਰ ਐਮ ਕੈਟਾਗਰੀ 'ਚ ਰੱਖਿਆ ਗਿਆ। ਇੱਕ ਸੌ ਚੁਤਾਲੀ ਕੰਮ ਉਹ ਆ ਜਿਨ੍ਹਾਂ ਨੂੰ ਖੇਤੀ ਨਾਲ ਸੰਬੰਧਿਤ ਤਾਂ ਹੈ ਪਰ ਉਹ ਐਨ ਆਰ ਐਮ ਦੇ ਕੰਮ ਨਹੀਂ ਹੈਗੇ, ਜਿਹਦੇ ਵਿੱਚ ਡਰੇਨੇਜ, ਕਿਸੇ ਦੇ ਹੜ੍ਹ ਆਉਂਦਾ ਹੈ, ਖੇਤਾਂ 'ਚ ਪਾਣੀ ਖੜਦਾ ਹੈ, ਅੱਠ ਕੰਮ ਨੇ, ਗਰਾਊਂਡ ਵਾਟਰ ਰੀਚਾਰਜਿੰਗ ਦੇ ਅੱਠ ਕੰਮ ਨੇ, ਚੌਵੀ ਕੰਮ ਇਰੀਗੇਸ਼ਨ ਨਾਲ ਰਿਲੇਟਡ ਨੇ, ਜਿਹਦੇ 'ਚ ਨਹਿਰਾਂ, ਸੂਏ, ਕੱਸੀਆਂ, ਖਾਲੇ, ਸਾਈਫਨ, ਇਕੁਆਡਕਟ, ਸੁਪਰ ਪ੍ਰੈਸਿਸ, ਰੈਗੂਲੇਟਰਸ ਤੇ ਇਹ ਇਹ ਸਾਰੇ ਕੰਮ ਨੇ। ਇਸੇ ਤਰ੍ਹਾਂ ਸੋਇਲ ਕੰਜ਼ਰਵੇਸ਼ਨ ਦੇ ਉਣਾਸਠ ਕੰਮਾਂ ਦੇ ਵਿੱਚੋਂ ਜਿਹੜੇ ਚੁਤਾਲੀ ਕੰਮ ਹੈ ਉਹ ਵਾਟਰ ਰਿਲੇਟਡ ਨੇ। ਇਸੇ ਤਰ੍ਹਾਂ land reclamation, land levelling, land reversing, ਇਸੇ ਤਰ੍ਹਾਂ ਸੋਇਲ ਹੈਲਥ ਦੇ ਨਾਲ ਸੰਬੰਧਿਤ ਸੋਲਾਂ ਕੰਮ ਨੇ, ਜਿਹਦੇ ਚ ਨੈਡੋਪਿਟ ਹੈ, ਐਜ਼ੋਲਾ ਕਲਟੀਵੇਸ਼ਨ ਹੈ, ਵਰਮੀ ਕੰਪੋਸਟ ਹੈ, ਆਪਣਾ cattle dung and urine collection ਹੈ, ਇਹ ਆਲ that.
ਸੋ ਹੈਰਾਨੀ ਦੀ ਗੱਲ ਕਿ ਦੋ ਸੌ ਸੱਠ ਕੰਮਾਂ ਚੋਂ ਇੱਕ ਸੌ ਉਨਾਸੀ ਜਿਹੜੇ ਕੰਮ ਨੇ, ਉਹ ਸਿੱਧੇ ਤੌਰ ਤੇ ਖੇਤੀ ਨਾਲ ਜੁੜੇ ਹੋਏ ਕੰਮ ਨੇ। ਤਾਂ ਹੁਣ ਦਿੱਕਤ ਮੈਂ ਜਿਹੜੀ ਨੋਟ ਕੀਤੀ ਕੀ ਹੈ ਕਿ ਸਾਡੇ ਦਸ ਬਾਰਾਂ ਮਹਿਕਮੇ ਆ, ਸ਼ਾਇਦ ਪੰਜਾਬ 'ਚ ਸਭ ਤੋਂ ਜ਼ਿਆਦਾ ਮਹਿਕਮੇ ਜਿਹੜੇ ਖੇਤੀ ਨੂੰ ਡੀਲ ਕਰਦੇ ਆ। ਇਹ ਆਫੀਸਰ ਆਰਾਮ ਨਾਲ ਬੈਠੇ ਨੇ, ਪਿੰਡ ਦੀ ਸਭਾ ਨੂੰ ਕਹਿੰਦੇ ਮਤਾ ਪਾਓ, ਉਹਨਾਂ ਨੂੰ ਕੋਈ ਦੱਸਣਾ ਨਹੀਂ ਜਾ ਕੇ, ਉਹ ਮਤਾ ਪਾ ਕੇ ਭੇਜਦੇ ਨੇ, ਅਸੀਂ ਆਬਜੈਕਸ਼ਨ ਲਾਉਣੇ ਆ ਕਿ ਤੁਹਾਡਾ ਟੌਪ ਪਾਲਿਸੀ ਦੇ ਮੁਤਾਬਕ ਨਹੀਂ ਹੈਗਾ। ਪਾਲਿਸੀ ਜਾ ਕੇ ਦੱਸਣੀ ਨਹੀਂ ਤੇ ਆਰਾਮ ਨਾਲ ਸੌਂ ਜਾਓ, ਨਾ ਇਹਨਾਂ ਨੂੰ ਸੁਚੇਤ ਕਰਨ ਜਾਓ, ਨਾ ਇਹਨਾਂ ਤੋਂ ਕੋਈ ਚੰਗਾ ਮਤਾ ਪਾਓ ਤੇ ਨਾ ਇਹ ਲਿਖਣ ਤੇ ਨਾ ਸਾਨੂੰ ਕੰਮ ਕਰਨਾ ਪਵੇ। ਮੇਰੀ ਤਨਖਾਹ ਤਾਂ ਉਨੀ ਆ, ਪੈਨਸ਼ਨ ਵੀ ਉਨੀ ਆ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਕ ਵਾਰੀ ਨੌਕਰੀ ਲੱਗ ਗਈ ਤੇ ਰਿਟਾਇਰਮੈਂਟ ਤੱਕ ਪੱਕੀ ਆ ਗੱਲ। ਮੇਰੀ ਬੇਨਤੀ ਸਿਰਫ ਇਹ ਸੀ ਕਿ ਸਰ, ਸਕੀਮਾਂ ਜਿੰਨੀਆਂ ਮਰਜ਼ੀ ਬਣਾਓ, ਆਹ ਆਫੀਸਰਾਂ ਨੂੰ ਜਵਾਬਦੇਹ ਬਣਾ ਦਿਓ ਤੇ ਇਹਨਾਂ ਨੂੰ ਟੀਚੇ ਦਿਓ, ਜਿਹੜਾ ਕੰਮ ਨਹੀਂ ਕਰਦਾ ਉਹਦੀ ਐਨੂਅਲ ਇੰਕਰੀਮੈਂਟ ਰੋਕੋ, ਉਹਦੀ ਪ੍ਰਮੋਸ਼ਨ ਰੋਕੋ, ਉਹਨੂੰ ਥਾਂ ਸਿਰ ਪੋਸਟਿੰਗ ਨਾ ਦਿਓ ਔਰ ਉਹਨੂੰ ਕਹਿ ਦਿਓ ਕਿ ਤੇਰੇ ਰਿਟਾਇਰਲ ਬੈਨੀਫਿਟ ਤਾਂ ਕੱਟ ਲਾਵਾਂਗੇ, ਤੇਰੀਆਂ ਐਨੂਅਲ ਇੰਕਰੀਮੈਂਟਾਂ ਵੀ ਰੋਕਾਂਗੇ ਜੇ ਤੂੰ ਕੰਮ ਨਹੀਂ ਕਰੇਗਾ। ਜਵਾਬਦੇਹ ਬਣਾਉਣ ਵਾਸਤੇ ਖੇਤੀ ਦੀ ਨੀਤੀ ਦੇ ਵਿੱਚ ਇਹ ਵੀ ਸਿਫਾਰਿਸ਼ ਕਰੋ। ਹੁਣ ਮੈਂ ਸਮਝ ਸਕਦਾ ਕਿ ਕਮਿਸ਼ਨ ਇਹ ਸੋਚ ਸਕਦਾ ਹੈ ਕਿ ਇਹ ਕੰਮ ਕਰਨਾ ਤਾਂ ਸਾਨੂੰ ਕਿਹਾ ਨਹੀਂ ਸੀ, ਪਰ ਭਾਈ ਆਪਾਂ ਨਰੇਗਾ ਦੀ ਦਿਹਾੜੀ ਸੌ ਤੋਂ ਵਧਾ ਕੇ ਦੋ ਸੌ ਕਰ ਦਿਓ ਤੇ ਪੰਜਾਬ ਸਰਕਾਰ ਨੂੰ ਰਿਕਮੈਂਡ ਕੀਤਾ ਹੀ ਆ ਨਾ ਕਿ ਜਾ ਕੇ ਦਿੱਲੀ ਵਾਲਿਆਂ ਨਾਲ ਲੜੋ। ਜੇ ਅਸੀਂ ਦਿੱਲੀ ਵਾਲਿਆਂ ਨੂੰ ਕਾਨੂੰਨ ਚੇਂਜ ਕਰਾਉਣ ਲਈ ਸਿਫਾਰਿਸ਼ ਕਰ ਸਕਦੇ ਹਾਂ ਤਾਂ ਮੈਨੂੰ ਲੱਗਦਾ ਕਿ ਕੋਈ ਮੁਸ਼ਕਲ ਨਹੀਂ ਸੀ। ਆਪਦੇ ਮੁਲਾਜ਼ਮਾਂ ਦਾ ਹੀ ਤੁਸੀਂ ਜਵਾਬਦੇਹ ਨਾ ਬਣਾਓ, ਇਹ ਗੱਲ ਲਿਖੀ ਜਾਣੀ ਚਾਹੀਦੀ ਸੀ। ਸੋ ਸੌਰੀ, ਇਹ ਨਹੀਂ ਲਿਖੀ ਗਈ। ਤੇ ਨਤੀਜਾ ਕੀ ਹੈ ਕਿ ਜੇ ਨਰੇਗਾ ਦੇ ਇੱਕ ਸੌ ਉਨਾਸੀ ਕੰਮਾਂ ਨੂੰ ਅਸੀਂ ਲਾਗੂ ਨਹੀਂ ਕਰਦੇ ਤੇ ਦਸ ਹੋਰ ਕਹਿ ਦਿਓ, ਫਿਰ ਕਿਹੜਾ ਲਾਗੂ ਹੋਣੇ? ਕੁਛ ਨਹੀਂ ਹੋਣਾ, ਕੁਛ ਨਹੀਂ ਹੋਣ ਵਾਲਾ। ਸੌਰੀ, ਇਹ ਗੱਲ ਥੋੜ੍ਹੀ ਜਿਹੀ ਕੌੜੀ ਹੈ ਕਿਉਂਕਿ ਅਸੀਂ ਗੱਲਾਂ ਛੱਡ ਕੇ ਲੰਘ ਜਾਂਦੇ ਹਾਂ ਤੇ ਇਸ ਤਰ੍ਹਾਂ ਇਹ ਗੱਲ ਚੱਲਣੀ ਨਹੀਂ। ਦੂਸਰੀ ਗੱਲ, ਹੁਣ ਜਿਹੜੀ ਮੈਂ ਨਰੇਗਾ ਦਾ ਦੋ ਸਾਲ ਜਿਹੜਾ ਤਜਰਬਾ ਕੀਤਾ, ਨਰੇਗਾ ਸ਼ਬਦ ਟੋਟਲ ਸੈਂਤੀ ਵਾਰੀ ਰਿਪੋਰਟ ਦੇ ਵਿੱਚ ਵਰਤਿਆ ਗਿਆ, ਛੇ ਥਾਵਾਂ ਤੇ ਇੱਕ ਵਾਰੀ ਵਰਤਿਆ ਗਿਆ ਜਿੱਥੇ ਸਕੀਮ ਦੀ ਜਾਣ ਪਛਾਣ ਦਿੱਤੀ ਗਈ, ਛੇ ਥਾਵਾਂ ਤੇ ਇੱਕ ਵਾਰੀ ਵਰਤਿਆ ਗਿਆ। ਸਰ ਮੈਂ ਮਾਫ ਕਰਨਾ, ਮੈਂ ਐਕਸਟ੍ਰੈਕਟ ਨਾਲ ਲੈ ਕੇ ਆਇਆ, ਇਹ ਐਕਸਟ੍ਰੈਕਟ ਨਹੀਂ ਉਹਦੇ। ਸੋ ਪਰ ਅੱਗੇ ਜਾ ਕੇ ਲਿਖ ਦਿੱਤਾ ਗਿਆ ਕਿ ਇਹਨਾਂ ਦੇ ਐਗਰੀਕਲਚਰ ਡਿਵੈਲਪਮੈਂਟ ਵਰਕਸ ਦੇ ਵਿੱਚ ਭਾਗੀਦਾਰੀ ਵਧਾਈ ਜਾਵੇ। ਮਾਫ ਕਰਨਾ, ਅਸੀਂ ਸਾਰੇ ਲੋਕ ਐਮਐਸਪੀ ਨੂੰ ਡੀਲ ਕਰਦੇ ਰਹੇ ਹਾਂ, ਸਾਰੇ ਸਾਰੇ ਆਫੀਸਰ ਸਾਹਿਬਾਨ। ਐਮਐਸਪੀ ਦੇ ਵਿੱਚ ਐਗਰੀਕਲਚਰ ਆਪਰੇਸ਼ਨਸ, ਵਾਹਣ ਵਾਹੁਣਾ, ਰੌਣੀ ਕਰਨੀ ਆ, ਵੱਟਾਂ ਪਾਉਣੀਆਂ, ਸੁਹਾਗਾ ਮਾਰਨਾ, ਬੀਜ ਬੀਜਣਾ, ਖਾਦ ਦਾ ਛੱਟਾ ਦੇਣਾ, ਗੋਡੀ ਕਰਨੀ, ਇਹ ਸਾਰੇ ਸ਼ਾਮਲ ਨੇ। ਮਾਫ ਕਰਨਾ, ਦੋ ਸਹੂਲਤਾਂ ਨਹੀਂ ਦਿੱਤੀਆਂ ਜਾ ਸਕਦੀਆਂ। ਸੋ ਐਗਰੀਕਲਚਰਲ ਆਪਰੇਸ਼ਨਸ ਆ ਜਿਹੜੇ, ਉਹਨਾਂ ਤੇ ਨਰੇਗਾ ਵੀ ਲਾ ਦਿਓ ਤੇ ਐਮਐਸਪੀ ਵੀ ਦੇਈ ਜਾਓ, ਦੋ ਖਰਚੇ ਨਹੀਂ ਮਿਲ ਸਕਦੇ। ਗੈਪ ਕਿੱਥੇ ਹੈ? ਗੈਪ ਹੈਗਾ ਕਿ ਤੁਸੀਂ ਜੱਟ ਦਾ ਖੇਤ ਪੱਧਰਾ ਕਰ ਦਿਓ, ਨਰੇਗਾ ਅਲਾਉ ਕਰਦੀ ਹੈ।
ਜੱਟ ਨੂੰ ਪਸ਼ੂਆਂ ਵਾਸਤੇ ਢਾਰਾ ਬਣਾ ਦਿਓ, ਨਰੇਗਾ ਅਲਾਉ ਕਰਦੀ ਹੈ। ਜੱਟ ਨੂੰ ਫਸਲ ਵੇਚਣ ਵਾਸਤੇ ਚੌਵੀ ਦੁਕਾਨਾਂ ਤੱਕ ਦਾ ਇੱਕ ਨਕਸ਼ਾ ਹੈ ਕਿਤਾਬ 'ਚ ਕਿ ਦੁਕਾਨਾਂ ਦੇ ਦਿਓ, ਜੱਟ ਆਪ ਵੇਚ ਲੈਣ। ਫਿਰ ਗਡਾਊਨ ਵਾਸਤੇ ਆ ਕਿ ਪੰਜ ਸੌ ਮੀਟ੍ਰਿਕ ਟਨ, ਢਾਈ ਸੌ ਮੀਟ੍ਰਿਕ ਟਨ ਸਟੋਰੇਜ ਕਰਨਾ ਚਾਹੁੰਦਾ ਕਿਸਾਨ, ਉਹਨੂੰ ਨਰੇਗਾ 'ਚ ਉਹ ਦੇ ਦਿਓ। ਇਹ ਗੈਪ ਫਿਲ ਕੀਤੇ ਹੋਏ ਆ। ਔਰ ਨਰੇਗਾ ਦੇ ਇੱਕ ਆਲਰੇਡੀ ਅੰਡਰ ਐਕਟ ਇੱਕ ਸੈੱਲ ਹੈ ਜਿਹੜਾ ਰੂਰਲ ਡਿਵੈਲਪਮੈਂਟ 'ਚ ਹੋਣਾ ਚਾਹੀਦਾ ਕਿ ਉਹ ਜੇ ਉਹਨਾਂ ਨੂੰ ਹੋਰ ਕੰਮ ਚਾਹੀਦੇ ਨੇ, ਜਿਸ ਤਰ੍ਹਾਂ ਨਾਰੀਅਲ ਬਾਰੇ, ਜੂਟ ਬਾਰੇ ਕਈ ਸਟੇਟਾਂ ਨੇ ਕਈ ਕੰਮ ਹੋਰ ਐਡ ਕਰਵਾਏ ਬਾਅਦ ਦੇ ਵਿੱਚ। ਔਰ ਮੈਂ ਇੱਕ ਨਿੱਕਾ ਜਿਹਾ ਯਤਨ ਕਰਕੇ ਇੱਕ ਮੈਂ ਵੀ ਕਰਵਾਇਆ ਉੱਥੇ ਦਿੱਲੀ, ਆਪੇ ਹੀ ਕਰਵਾਇਆ ਕਿ ਮੇਰੇ ਭਰਾ ਦੀ ਡੈਥ ਹੋਈ ਸੀ ਐਕਸੀਡੈਂਟ 'ਚ, ਗਾਂ ਨੇ ਸਿੰਗ ਮਾਰਿਆ ਢਿੱਡ 'ਚ, ਭੱਜੀ ਆਉਂਦੀ ਸੀ ਪਿੱਛੋਂ, ਡੈਥ ਹੋ ਗਈ ਮੌਕੇ ਤੇ। ਮੈਨੂੰ ਤਾਜ਼ਾ ਤਾਜ਼ਾ ਗਮ ਵੀ ਸੀ। ਮੈਂ ਜਦੋਂ ਇਹ ਗੱਲ ਕੀਤੀ ਤਾਂ ਉਹਨਾਂ ਨੇ ਇਹ ਵੀ ਅਲਾਉ ਕਰਤਾ। ਮੈਂ ਕਿਹਾ ਸਰ ਤੁਸੀਂ ਕਮਿਊਨਿਟੀ ਸ਼ੈਟਲ ਕੈਟਲ ਸ਼ੈੱਡ ਤਾਂ ਦਿੰਦੇ ਹੋ, ਪਰ ਇਹ ਇਸ ਕਰਕੇ ਨਹੀਂ ਅੱਗੇ ਚਰਦੇ, ਤੁਸੀਂ ਗਊਸ਼ਾਲਾ ਸੈਸ ਵੀ ਲਾ ਲਿਆ, ਗਊਸ਼ਾਲਾ ਵਾਲਿਆਂ ਨੂੰ ਪੈਸੇ ਵੀ ਦੇਤੇ, ਅਵਾਰਾ ਪਸ਼ੂ ਫਿਰ ਪੰਜਾਬ 'ਚ ਫਿਰੀ ਜਾਂਦੇ ਆ। ਦਿੱਕਤ ਕੀ ਹੈ ਕਿ ਇਹਨਾਂ ਦੇ ਚਾਰੇ ਦਾ ਇੰਤਜ਼ਾਮ ਨਹੀਂ। ਔਰ ਦੋ ਮਹੀਨਿਆਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਇਹ ਪਾਲਿਸੀ ਵੀ ਭੇਜ ਦਿੱਤੀ ਕਿ ਜੇ ਪੰਚਾਇਤ ਚਾਹੇ ਸਾਰੀ ਬੋਲੀ ਤੁਸੀਂ ਨਾ ਜ਼ਮੀਨ ਦੀ ਕਰੋ, ਉਹਦੇ ਚੋਂ ਕੁਛ ਖੇਤ ਰੱਖ ਲਓ ਜਿਹਦੇ ਨਾਲ ਤੁਸੀਂ ਸਾਂਝੀ ਗਊਸ਼ਾਲਾ ਵਾਸਤੇ ਚਾਰਾ ਬੀਜ ਸਕਦੇ ਹੋ। ਸੋ ਹੋ ਜਾਂਦਾ ਕੰਮ। ਪਰ ਹੁਣ ਜਦੋਂ ਆਪਾਂ ਸੌ ਨੂੰ ਦੋ ਸੌ ਕਰ ਦਿਓ ਜੀ, ਕੀ ਕੀ ਕਿਉਂਕਿ ਇਹ ਮੈਂ ਗੱਲ ਇਸ ਕਰਕੇ ਕਰ ਰਿਹਾ, ਮੈਨੂੰ ਸ਼ੱਕ ਕਿਉਂ ਆ ਕਿ ਜਿਹੜਾ ਸਾਡਾ ਕਮਿਸ਼ਨ ਆ ਉਹ ਵੀ ਖੇਤੀ ਮੰਤਰੀ ਦੇ ਅੰਡਰ, ਜਿਹੜੀ ਸਾਡੀ ਨਰੇਗਾ ਸਕੀਮ ਲਾਗੂ ਕਰਨੀ ਸੀ ਉਹ ਵੀ ਖੇਤੀ, ਉਦੋਂ ਪਰ ਚਾਂਸ ਵੀ ਆਰ ਲੱਕੀ, ਸਾਡੇ ਕੋਲ ਬਹੁਤ ਅੱਛਾ ਚਾਂਸ ਸੀ। ਰੂਰਲ ਡਿਵੈਲਪਮੈਂਟ ਮਿਨਿਸਟਰ ਵੀ ਧਾਲੀਵਾਲ ਜੀ ਸੀਗੇ ਤੇ ਇੱਧਰ ਵੀ ਧਾਲੀਵਾਲ ਜੀ ਸੀਗੇ ਖੇਤੀ ਵਾਲੇ ਪਾਸੇ, ਪਰ ਹੋਇਆ ਕੀ? ਕੁਛ ਵੀ ਨਹੀਂ। ਨਰੇਗਾ ਵਾਸਤੇ ਸਰਕਾਰ ਦਿੱਲੀ ਵਾਲਿਆਂ ਨਾਲ ਤਾਂ ਲੜੇ, ਤੇ ਤੁਸੀਂ ਨਰੇਗਾ ਸੌ ਦੀ ਦਿਹਾੜੀ ਜਿਹੜੀ ਗਰੰਟਡ ਐਕਟ ਹੈ ਉਹਦੇ ਅਗੇਂਸਟ, ਮਾਫ ਕਰਨਾ, ਅਠੱਤੀ ਦਿਹਾੜੀਆਂ ਮਿਸਲੀਡਿੰਗ ਨੇ। ਅਠੱਤੀ ਦਿਹਾੜੀਆਂ ਰਿਪੋਰਟ 'ਚ ਜ਼ਿਕਰ ਹੈ, ਅਠੱਤੀ ਮਿਸਲੀਡਿੰਗ ਹੈ, ਅਠੱਤੀ ਉਹਨਾਂ ਲੋਕਾਂ ਦਾ ਜੋੜ ਹੈ। ਇਹਨਾਂ ਨੇ ਕਿਹਾ ਜੀ ਵੀਹ ਲੱਖ ਕਾਰਡ ਹੈ, ਕਿਉਂਕਿ ਕੰਮ ਸਾਰਾ ਸੱਤ ਅੱਠ ਕਾਰਡਾਂ ਨੂੰ ਮਿਲਦਾ ਹੈ, ਤੇ ਜਿਹੜੀਆਂ ਦਿਹਾੜੀਆਂ ਉਹ ਟੋਟਲ ਦਿਹਾੜੀਆਂ ਨੂੰ ਸੱਤ ਅੱਠ ਨਾਲ ਵੰਡਤਾ, ਵੀਹ ਨਾਲ ਨਹੀਂ ਵੰਡਿਆ। ਜੇ ਵੀਹ ਨਾਲ ਵੰਡੀਏ ਤਾਂ ਬਾਰਾਂ ਦਿਹਾੜੀਆਂ ਔਸਤ ਮਿਲਦੀਆਂ ਨੇ ਸੌ ਦੇ ਅਗੇਂਸਟ, ਅਠਾਸੀ ਨਹੀਂ ਮਿਲਦੀਆਂ। ਕੀ ਸਾਡੇ ਅਫਸਰ ਇਸ ਗੱਲ ਲਈ ਜਵਾਬਦੇਹ ਹੈਗੇ? ਦਸ ਹਜ਼ਾਰ ਕਰੋੜ ਰੁਪਈਆ ਪਰ ਈਅਰ ਨਰੇਗਾ ਦਾ ਅਸੀਂ ਵਰਤ ਨਹੀਂ ਪਾਉਂਦੇ। ਕਿਉਂ ਨਹੀਂ ਵਰਤ ਪਾਉਂਦੇ? ਕਿਉਂਕਿ ਅਫਸਰਾਂ ਦੇ ਉੱਤੇ ਕੋਈ ਕੋਈ ਬੰਦਿਸ਼ ਨਹੀਂ। ਸੋ ਮਾਫ ਕਰਨਾ, ਬੈਲ ਹੋ ਗਈ, ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਅਸੀਂ ਐਗਰੀਕਲਚਰ ਨਾਲ ਵੀ ਆਹੀ ਕੁਝ ਕੀਤਾ ਹੈ, ਅਸੀਂ ਨਰੇਗਾ ਨਾਲ ਵੀ ਆਹੀ ਕੁਝ ਕੀਤਾ ਹੈ। ਔਰ ਮਾਫ ਕਰਨਾ ਕਿ ਜਿਹੜੀ ਜਿਹੜਾ ਤੀਜਾ ਵਿਸ਼ਾ ਆਰਗੈਨਿਕ ਫਾਰਮਿੰਗ ਦਾ, ਉਹਦੇ 'ਚ ਤਿੰਨ ਚੀਜ਼ਾਂ ਆਲਰੇਡੀ ਹੈਗੀਆਂ ਨੇ ਜਿਹੜੀਆਂ ਦਿੱਤੀਆਂ। ਇੱਕ ਚੀਜ਼ ਜਿਹੜੀ ਨੋਡਲ ਅਫਸਰ ਲਾ ਦਿਓ ਜੀ, ਠੀਕ ਆ ਭਾਈ, ਅੱਗੇ ਸੈਕਟਰੀ ਮੰਡੀ ਚੋਂ ਆਉਂਦਾ, ਝੋਲਿਆਂ 'ਚ ਰਾਸ਼ਨ ਪਾ ਕੇ ਤੁਰਦਾ ਬਣਦਾ ਆਪਦਾ, ਤੇ ਇੱਕ ਨੋਡਲ ਅਫਸਰ ਹੋਰ ਆ ਜਾਊਗਾ, ਇਹ ਕੋਈ ਹੱਲ ਨਹੀਂ। ਸੋ ਮਾਫ ਕਰਨਾ, ਜੋ ਕੁਝ ਤੁਸੀਂ ਲਿਖਿਆ ਬਹੁਤ ਚੰਗਾ ਹੈ। ਮੇਰੇ ਨਾਲ ਦਿਆਂ ਦੀ ਚਿੰਤਾ ਹੈ ਕਿ ਜਿੰਨਾ ਲਿਖਿਆ ਭਾਈ ਇਹ ਤਾਂ ਲਾਗੂ ਕਰਾ ਲਓ, ਪਰ ਕਮੀਆਂ ਬਹੁਤ ਵੱਡੀਆਂ ਨੇ, ਇੱਧਰ ਧਿਆਨ ਦੇਣਾ ਚਾਹੀਦਾ। ਧੰਨਵਾਦ।
Please like, share and subscribe my channel. Thank you.